ਤੂੰ ਸਿਰੇ ਦੀ, ਠੀਕ ਆ? ਜਿਹੜੀ ਤੂੰ ਰਾਤਾਂ ਨੂੰ ਜਾਂਦੀ ਆ ਨਾ ਹੋਰਾਂ ਦੇ ਫਲੈਟ ਉੱਥੇ ਬੰਬੇ ਦੇ ਵਿੱਚ, ਦਿਨੇ ਆ ਜਾਂਦੀ ਆ, ਜਿਹੜੇ ਪੈਸੇ ਲੈ ਕੇ ਆਉਣੀ ਆ Sukh Ratia ਨੂੰ ਖਵਾਉਣੀ ਆ, Sukh Ratia ਅੱਗੇ ਘਰੇ ਖਵਾਉਂਦਾ ਵਾ, ਠੀਕ ਆ? ਤੂੰ ਹਜੇ ਉਹਨੇ ਨੰਬਰ ਪਾਇਆ ਵਾ, ਹੁਣ ਨੰਬਰ ਮੈਂ ਨੋਟ ਕਰਾਵਾਂ ਤੇਰੇ ਪੂਰੇ ਟੱਬਰ ਦਾ। ਨਾਲੇ Sukh Ratia ਤੂੰ ਵੀ ਸੁਣ ਲਾ, ਤੂੰ ਮੇਰਾ ਨੰਬਰ ਪਵਾਇਆ ਨਾ, ਸਟੋਰੀ ਪਵਾਈ ਆ, ਤੇਰੀ ਭੈਣ ਦਾ ਵੀ ਨੰਬਰ ਪਵਾਉਣ ਲੱਗੀ ਆ ਤੇ ਤੇਰੀ ਮਾਂ ਦਾ ਵੀ, ਠੀਕ ਆ? ਹੋਰ ਤੇਰੇ ਮਾਮਿਆਂ ਦਾ ਵੀ ਅਗਰ ਜੇ ਨੰਬਰ ਕਹਿਣਾ, ਤੇਰੇ ਮਾਮੇ ਦਾ ਵੀ ਨੰਬਰ ਪਵਾ ਦਿੰਨੀ ਆ ਮੈਂ, ਠੀਕ ਆ? ਤੇਰੇ 'ਚ ਇੰਨਾ ਦਮ ਤਾਂ ਹੈ ਨੀ ਤੂੰ ਆਪਦੀ ਮਾਂ ਨਾਲ ਆ ਕੇ ਗੱਲ ਕਰ ਲੈ। ਤੂੰ ਸਟੋਰੀਆਂ ਪਵਾ ਰਹੀ ਮੇਰੇ ਨੰਬਰ ਦੀ। ਚੱਲ ਇੰਨਾ ਕੁ ਵਧੀਆ ਕਿ ਹਾਂ ਚੱਲ ਲੋਕੀ ਮੈਨੂੰ ਕਾਲ ਕਰ ਰਹੇ, ਮੈਂ ਹਰ ਇੱਕ ਫੋਨ ਹਰ ਇੱਕ ਦਾ ਫੋਨ ਅਟੈਂਡ ਕਰ ਰਹੀ ਹਾਂ। ਐ ਨਹੀਂ ਕਿ ਮੈਂ ਫੋਨ ਨਹੀਂ ਅਟੈਂਡ ਕਰ ਰਹੀ, ਕਿ ਇੰਨੀ ਕੁ ਸਪੋਰਟ ਮੈਨੂੰ ਪਤਾ ਵਾ ਕਿ ਕੌਣ ਮੇਰੀ ਸਪੋਰਟ ਕਰ ਰਿਹਾ, ਕੌਣ ਨਹੀਂ, ਠੀਕ ਆ? ਬਈਆ ਤੂੰ ਨੰਬਰ ਪਾਇਆ, ਠੀਕ ਆ, ਮੈਨੂੰ ਕੋਈ ਚੱਕਰ ਨਹੀਂ, ਮੈਂ ਛੋਟੀ ਮੋਟੀ ਟੈਨਸ਼ਨਾਂ ਨਹੀਂ ਲੈਂਦੀਆਂ ਹੁੰਦੀਆਂ, ਠੀਕ ਆ? ਹੁਣ ਭਈ ਚੱਕ ਲਓ ਸਾਰੇ ਆਪਣੇ ਪੈਨ ਕਾਪੀ, ਆ ਜਾਈਏ ਫਿਰ। ਹੁਣ ਪਹਿਲਾ ਨੰਬਰ ਕਿਹਦਾ ਦਈਏ, ਸੁੱਖ ਦੀ ਮਾਤਾ ਦਾ ਕਿ ਸੁੱਖ ਦੀ ਭੈਣ ਦਾ ਨੰਬਰ? ਚਲੋ ਸੁੱਖ ਦੀ ਭੈਣ ਦਾ ਨੰਬਰ ਦੇ ਦਿੰਦੇ ਆ, ਦੀਪ। ਇਹਦੀ ਭੈਣ ਦਾ ਨਾਮ ਹੈਗਾ ਦੀਪ। ਚਲੋ ਜੀ, Sukh Ratia ਦੀ ਇਹਦੀ ਸਹੇਲੀ ਦਾ ਨੰਬਰ ਦਿੰਦੇ ਆ। ਭਈ ਜਿਹਨੂੰ ਮੁੰਡੇ ਦੇਖ ਲਓ, ਭਾਵੇਂ ਕੁੜੀਆਂ ਦੇਖ ਲਓ, ਭਾਵੇਂ ਕੋਈ ਜੋ ਵੀ ਆ, ਹਨਾ, ਕਿਸੇ ਨੂੰ ਵੀ ਬੰਬੇ ਦੇ ਵਿੱਚ ਦੀ ਲੋੜ ਆ ਨਾ ਸਿਰੇ ਦੀ, ਉਹਦਾ ਨੰਬਰ ਦੇਣ ਲੱਗੀ ਆ। ਦੋ ਭੈਣਾਂ ਨੇ ਆਹ, ਇੱਕ ਨੇ ਆਪਣਾ ਯੂਪੀ ਦੇ ਵਿੱਚ ਸਲੂਨ ਕੀਤਾ ਹੋਇਆ ਵਾ, ਯੂਪੀ ਦੇ ਵਿੱਚ ਕੰਟੈਕਟ ਕਰਿਓ ਉਹਦੀ ਭੈਣ, ਠੀਕ ਆ? ਔਰ ਜਿਹੜੀ ਬੰਬੇ ਦੇ ਵਿੱਚ, ਇਹਦਾ ਨੰਬਰ ਦੇਣ ਲੱਗੀ ਆ। ਲੈ ਜੀ, ਪਹਿਲਾਂ ਬੰਬੇ ਦੀ ਜਿਹੜੀ ਸਿਰੇ ਦੀ, ਠੀਕ ਆ, ਜਿਹੜੀ ਸੌ ਸੌ ਰੁਪਏ ਨੂੰ ਵਿਕਦੀ ਆ, ਸੌ ਵੀ ਮੈਂ ਬਹੁਤ ਜ਼ਿਆਦਾ ਕਹਿਤਾ, ਪੰਜਾਹ ਰੁਪਏ ਨੂੰ ਵਿਕਦੀ ਆ। ਇਹਦਾ ਨੰਬਰ ਹੈਗਾ ਵਾ ਨਾਈਨ। ਇਹ ਹੈਗੀ ਆ ਸਿਰੇ ਦੀ ਦੀਆਂ ਫੋਟੋਆਂ ਤਾਂ ਤੁਸੀਂ ਦੇਖਦੇ ਹੁੰਦੇ ਹੋ Sukh Ratia ਹਨਾ ਨਾਲ ਵੀਡੀਓ ਜੋ ਬਣਾਉਂਦਾ ਆ, ਦਿਖਾ ਦਿੰਦੀ ਆ। ਵੈਸੇ ਦਿਖਾਉਣ ਦਾ ਬੜਾ ਹੀ ਸ਼ੌਕ ਆ ਕੁੜੀ ਨੂੰ। ਕੋਈ ਨਾ ਭੈਣੇ, ਤੇਰੀਆਂ ਫੋਟੋਆਂ ਸ਼ੇਅਰ ਕਰਦੀ ਆ ਮੈਂ, ਠੀਕ ਆ। ਦੀਆਂ ਫੋਟੋਆਂ ਦੇਖੋ ਆ ਪਾਈਆਂ ਹੋਈਆਂ, ਐ ਮਤਲਬ ਦੀ ਨਾ ਆਪਣੇ ਉਹਨੇ WhatsApp ਤੇ ਲਾਈਆਂ ਹੋਈਆਂ ਕਿ ਕਿਸੇ ਨੇ ਵੀ ਕੰਟੈਕਟ ਕਰਨਾ ਨਾ ਨਾਲ ਤਾਂ ਇਹਨੂੰ ਵਿਚਾਰੀ ਨੂੰ ਨਾ ਫੋਟੋਆਂ ਪਾਉਣ ਦੀ ਲੋੜ ਨਾ ਪਵੇ। ਐ ਆਪਣਾ ਸਿੱਧਾ ਇਹਦੀ ਪ੍ਰੋਫਾਈਲ ਤੋਂ, ਮਤਲਬ ਦੀ WhatsApp ਦੀ ਜਿਹੜੀ ਪ੍ਰੋਫਾਈਲ ਆ ਉਹਦੇ ਤੋਂ ਚੱਕੇ ਇਹਦੀਆਂ ਫੋਟੋਆਂ ਦੇਖੋ, ਠੀਕ ਆ ਜੀ। ਆ ਹੈਗੀ ਬੰਬੇ ਦੀ, ਨਿਊ ਬੰਬੇ ਦੇ ਵਿੱਚ, ਠੀਕ ਆ ਜੀ। ਹੁਣ ਇਹਦੀ ਭੈਣ ਦਾ ਨੰਬਰ ਦੇ ਦਈਏ ਆਪਾਂ, ਜਿਹੜੀ ਯੂਪੀ ਦੇ ਵਿੱਚ ਆ ਸਲੂਨ ਇਹਦੀ ਭੈਣ ਦਾ ਦੂਜੀ, ਇਹਦਾ ਵੀ ਨੰਬਰ ਚੱਕੋ ਜੀ। ਇਹਨੂੰ ਆ ਨਹੀਂ ਪਤਾ ਕਿ ਇਹਨੇ ਪੰਗਾ ਕਿਹਦੇ ਨਾਲ ਲਿੱਤਾ ਵਾ। ਭੈਣੇ ਤੇਰਾ ਪੂਰਾ ਟੱਬਰ ਰੋਲ ਦੂੰਗੀ ਮੈਂ ਜੇ ਮੈਂ ਆਪਦੀ ਆਈ ਚ ਆ ਗਈ, ਠੀਕ ਆ। ਸੁੱਖ ਤਾਂ ਰੋਲ ਹੀ ਰਿਹਾ ਵਾ, ਜਿਹੜੀ ਮਾੜੀ ਮੋਟੀ ਸੁੱਖ ਦੀ ਉਹਦੇ ਦੀ ਰਹਿ ਗਈ ਹੈ ਨਾ, ਉਹ ਵੀ ਰੋਲ ਦੂੰਗੀ, ਠੀਕ ਆ ਜੀ। ਇਹਦੀ ਭੈਣ ਦਾ ਨੰਬਰ ਦਿੰਦੇ ਆ ਜੀ ਤੁਹਾਨੂੰ, ਯੂਪੀ ਦੇ ਵਿੱਚ ਇਹਦੀ ਭੈਣ ਆ ਜਿਹੜੀ, ਉਹ ਸਲੂਨ ਕੀਤਾ ਹੋਇਆ ਇਹਦੀ ਭੈਣ ਨੇ।
ਇਹਦੀ ਭੈਣ ਦਾ ਨੰਬਰ ਸਾਰੇ ਨੋਟ ਕਰ ਲਓ, ਨੰਬਰ ਦੇਣੀ ਆ। ਇਹ ਹੈਗੀ ਆ ਜੀ ਆਪਣੇ ਯੂਪੀ ਦੀ, ਯੂਪੀ ਦੀ ਜਿਹੜੀ ਵੀਹ ਤੀਹ ਰੁਪਏ ਨੂੰ ਵਿਕਦੀ ਆ, ਠੀਕ ਆ। ਦੋਨੋਂ ਭੈਣਾਂ ਦਾ ਕੰਮ ਆ। ਇਹਨੇ ਤਾਂ ਸਲੂਨ ਦੇ ਨਾਮ ਤੋਂ ਆਪਣਾ ਮਸਾਜ ਪਾਰਲਰ ਕੀਤਾ ਹੋਇਆ, ਠੀਕ ਆ। ਕਹਿਣ ਦਾ ਨਾਮ ਆ ਸਲੂਨ, ਪਰ ਉਹਦੇ ਅੰਦਰ ਬਹੁਤ ਕੁਝ ਚਲਾਉਂਦੀ ਆ, ਪੰਜਾਹ ਪੰਜਾਹ ਰੁਪਏ ਨੂੰ ਵੇਚਦੀ ਆ। ਦੋਨੋਂ ਭੈਣਾਂ ਦਾ ਕੰਮ ਆਹੀ ਆ ਦੋਨਾਂ, ਠੀਕ ਆ ਜੀ। ਭੈਣੇ ਹਟ ਜਾ। ਮੈਂ ਸੋਚਦੀ ਆ ਜਿਹੜਾ ਬੰਬੇ ਦੇ ਵਿੱਚ ਮੈਂ ਦਸ ਦਿਨਾਂ ਚ ਆਉਣਾ ਵਾ, ਆ ਨਾ ਹੋਵੇ ਤੇਰੀ ਇੱਥੋਂ ਕੰਪਲੇਂਟ ਪਾ ਕੇ ਤੇਰੇ ਪੂਰੇ ਟੱਬਰ ਨੂੰ ਅੰਦਰ ਕਰਾਵਾਂ, ਠੀਕ ਆ। ਹੁਣ Sukh Ratia ਨੂੰ ਵੀ ਵਾਰਨਿੰਗ ਆ ਤੇ ਨਾਲ ਉਹਦੀ ਪੂਰੀ ਫੈਮਿਲੀ ਨੂੰ, ਤਿਆਰ ਹੋ ਜਾਓ, ਹੁਣ ਤੁਸੀਂ ਜਾਓਗੇ ਅੰਦਰ, ਹੁਣ ਨਹੀਂ ਤੁਸੀਂ ਬਚਦੇ, ਠੀਕ ਆ। ਮੈਂ ਸੋਚਦੀ ਸੀ ਕਿ ਚੱਲ ਪਿਆਰ ਆਪਾਂ ਨਾ ਕੰਪਲੇਂਟ ਪਾਈਏ, ਕਿ ਜਦ ਬਹਿ ਕੇ ਨਿਪੜਦੀ ਆ ਆਪਾਂ ਬਹਿ ਕੇ ਨਿਬੇੜਦੇ ਆ, ਪਰ ਸਾਡਾ ਦਾ ਕੋਈ ਸਟੈਂਡ ਨਹੀਂ ਹੈਗਾ, ਠੀਕ ਆ। Sukh Ratia ਤੇਰੀ ਤਾਂ ਮੈਂ ਦੱਸਦੀ ਆ ਕਿ ਬਣਦਾ ਤੇਰਾ ਮੋਰ ਕੀ ਆ। ਜਿਹਨੇ ਜਿਹਨੇ ਨੰਬਰ ਕਰ ਲਿਆ, ਐਡ ਕਰ ਲਿਆ ਤਾਂ ਠੀਕ ਆ, ਵਰਨਾ ਮੈਂ ਇੱਕ ਹੁਣ ਸਟੋਰੀ ਪਾਉਂਗੀ ਤਾਂ ਸਟੋਰੀ ਦੇ ਵਿੱਚ ਇਹਨਾਂ ਦੇ ਸਾਰਿਆਂ ਦੇ ਨੰਬਰ ਮੈਂਸ਼ਨ ਕਰੇ ਜਾਣਗੇ, ਨਾਲ ਇੱਕ ਪਾਉਂਗੀ ਇਹਨਾਂ ਦੇ ਰੀਲ। ਅਗਰ ਕੋਈ ਵੀ ਹੁਣ ਸਾਰੇ ਦੇਖੋ ਕੁੜੀਆਂ ਵੀ ਹੈਗੇ ਆ, ਮੁੰਡੇ ਵੀ ਹੈਗੇ ਆ, ਹਨਾ। ਅਗਰ ਮੈਂ ਗਲਤ ਆ ਤਾਂ ਮੈਨੂੰ ਦਿਖਾਓ ਯਾਰ ਕਿ ਮੈਂ ਗਲਤ ਆ। ਡੇਢ ਸਾਲ ਦੇ ਵਿੱਚ ਰਹਿ ਕੇ ਜਨਾਨੀ ਬਣਾ ਕੇ ਗੱਲ ਕਿਵੇਂ ਖਤਮ ਕਰਦਾ, ਭੈਣ ਬਣਿਆ ਫੋਨ ਨਾ ਕਰ, ਆਪਦੀ ਭੈਣ ਨਾਲ ਵੀ ਆਹੀ ਹੁੰਦਾ ਵਾ। ਕਈ ਲੋਕੀ ਮੈਨੂੰ ਬੋਲਦੇ ਆ ਕਿ ਹਾਂ ਅਗਰ ਜੇ ਤੂੰ ਕੁੜੀਆਂ ਚੰਗੇ ਪਰਿਵਾਰ ਦੀਆਂ ਤੂੰ ਗਾਲਾਂ ਨਹੀਂ ਕੱਢਦੀ। ਉਹ ਭਰਾਵਾ ਇਹੋ ਜਿਹੀਆਂ ਨਾ ਪਤਾ ਨਹੀਂ ਕਿੰਨੀਆਂ ਕੁ ਹੁੰਦੀਆਂ ਨੇ, ਠੀਕ ਆ। ਉਹ ਕੁੜੀਆਂ ਹੋਣਗੀਆਂ ਜਿਹੜੀਆਂ ਆਪਦੀਆਂ ਚੁੱਪਚਾਪ ਸਾਲ ਰਿਲੇਸ਼ਨ ਦੇ ਵਿੱਚ ਰਹਿ ਕੇ ਸਾਰਾ ਕੁਝ ਡਨ ਕਰਕੇ ਫੈਮਿਲੀ 'ਚ ਰਹਿ ਕੇ ਚੁੱਪਚਾਪ ਦਰਵਾਜ਼ੇ ਬੰਦ ਕਰਕੇ ਘਰੇ ਬਹਿ ਜਾਂਦੀਆਂ ਨੇ। ਮੈਂ ਉਹਨਾਂ 'ਚੋਂ ਨਹੀਂ ਹੈਗੀ, ਠੀਕ ਆ। ਮੇਰੀ ਫੈਮਿਲੀ ਨੇ ਮੈਨੂੰ ਇੰਨਾ ਕੁ ਗੜ ਦਿੱਤਾ ਹੋਇਆ ਵਾ ਕਿ ਜਿਹੜਾ ਵੀ ਕੋਈ ਆਉਂਦਾ ਜਣਾ ਖਣਾ ਯਾਰ ਆ ਕੇ ਮੈਨੂੰ ਕਰ ਜੂਗਾ। ਤੁਸੀਂ ਕੁੜੀਆਂ ਨੂੰ ਸਮਝਦੇ ਕੀ ਹੋ? Sukh Ratia ਕਿੰਨੇ ਦੀ ਜ਼ਿੰਦਗੀ ਖਰਾਬ ਕਰੇਂਗਾ ਤੂੰ? ਪਹਿਲਾਂ ਇੱਕ ਤੂੰ ਉਹ ਕੁੜੀ ਦਾ ਕੇਸ ਦਾ ਪਰਚਾ ਪਵਾਇਆ, ਉਹਦੇ ਤੋਂ ਕਿਵੇਂ ਖਤਮ ਕੀਤਾ ਤੂੰ ਵਿਆਹ ਦਾ ਕਿ ਮੈਂ ਤੇਰੇ ਨਾਲ ਆ ਕੇ ਵਿਆਹ ਕਰਾਵਾਂਗਾ, ਠੀਕ ਆ। ਕਰਾ ਲਿਆ ਤੂੰ ਉਹਦੇ ਨਾਲ ਵੀ ਵਿਆਹ। ਹੈ ਤੇਰੀ ਬਾਂਹ ਟੁੱਟੀ ਆ, ਤੂੰ ਮਰੇਂਗਾ, ਤੇਰੀ ਮਾਂ ਮਰੂਗੀ, ਤੇਰੀ ਭੈਣ ਮਰੂਗੀ। ਤੈਨੂੰ ਮੈਂ ਦੱਸਦੀ ਆ ਕਿ ਮੈਂ ਕੀ ਚੀਜ਼ ਆ। ਤੇਰੇ ਚ ਇੰਨਾ ਦਮ ਤਾਂ ਹੈ ਨਹੀਂ ਆਪਦੀ ਮਾਂ ਨਾਲ ਆ ਕੇ ਗੱਲ ਕਰੇਂਗਾ ਤੂੰ। ਕੁੜੀ ਤੋਂ ਸਟੋਰੀ ਪਵਾਉਣਾ ਤੂੰ, ਇੱਕ ਸਟੋਰੀ ਪਵਾਉਣਾ ਮੇਰੇ ਨੰਬਰਾਂ ਦੀ। ਤੇਰੀ ਇਹੋ ਜਿਹੀ ਬੰਦ ਕਰੂੰਗੀ ਨਾ, ਨਾਲ ਸਾਰੀ ਉਮਰ ਕੰਨਾਂ ਨੂੰ ਹੱਥ ਲਾ ਲਾ ਕੇ ਦੇਖੂੰਗੇ ਤਾਂ ਕਿਹਦੇ ਨਾਲ ਪੰਗਾ ਲਿੱਤਾ ਆ। ਸਮਝ ਆਈ ਆ? ਜੇ ਪਿਆਰ ਜੇ ਤੂੰ ਨਹੀਂ ਰੱਖਣੀ ਸੀ ਨਾ, ਬਹਿ ਕੇ ਨਿਬੇੜ ਦਿੰਦਾ, ਮੈਨੂੰ ਕੋਈ ਦੁੱਖ ਨਹੀਂ ਸੀਗਾ। ਜਿਹੜਾ ਤੂੰ ਕਹਿਣਾ ਵੀ ਦਾ ਭੈਣ ਬਣ ਕੇ ਰਿਸ਼ਤਾ ਵੀ ਭੈਣ ਬਣੇ ਫੋਨ ਨਾ ਕਰ, ਤੂੰ ਵੀ ਸੁਣ ਲਾ, ਤੇਰੇ ਨਾਲ ਵੀ ਹੋਣ ਲੱਗੀ ਆ ਦੋ ਤਿੰਨ ਮਹੀਨਿਆਂ ਚ। ਤੇਰੇ ਜਦੋਂ ਤੇਰੇ ਪੈਸੇ ਪੂਸੇ ਖਾ ਲੂਗਾ ਨਾ, ਤੇਰੇ ਨਾਲ ਸੇਮ ਸੀਨ ਹੋਣਾ ਵਾ। ਟੈਨਸ਼ਨ ਨਾ ਲੈ, ਜਿਹੜੀ ਤੂੰ ਸਪੋਰਟ ਕਰ ਰਹੀ ਹੈ ਨਾ, ਕਿਸੇ ਟਾਈਮ ਮੈਂ ਵੀ ਸਪੋਰਟ ਕੀਤੀ ਆ, ਠੀਕ ਆ। ਜੇਲ੍ਹ ਤੱਕ ਗਈਆਂ ਬੰਦਿਆਂ ਦੀ ਮੁਲਾਕਾਤਾਂ ਕਰਨ, ਉਸ ਬੰਦੇ ਨੇ ਮੇਰੀ ਨਹੀਂ ਕਦਰ ਕਰ ਪਾਈ, ਤੇਰੀ ਕਦਰ ਪਾਊਗਾ।
ਜੇਲ੍ਹ 'ਚ ਬੈਠਿਆ ਰੋਂਦਾ ਸੀਗਾ, ਹੁਣ ਤੇਰੀ ਮਾਂ ਮਰ ਗਈ ਆ? ਗਾਲਾਂ ਸੁਣਵਾਨਾ ਮੇਰੇ ਤੋਂ ਫਿਰ। ਤੁਸੀਂ ਕੁੜੀਆਂ ਨੂੰ ਇਹੀ ਸਮਝਿਆ ਹੋਇਆ ਕਿ ਕੁੜੀਆਂ ਹੀ ਨੇ। ਨਹੀਂ, ਤੂੰ ਵੀ ਸੁਣ ਲਾ, ਤੂੰ ਨੰਬਰ ਪਾਇਆ ਜੀ ਸਦਕੇ ਸਟੋਰੀਆਂ ਪਾ, ਠੀਕ ਆ? ਹੁਣ ਮੈਂ ਪਵਾਉਣੀ ਆ ਤੇਰੇ ਨੰਬਰ, ਰਿਕਾਰਡਿੰਗ ਕਰਨੀ ਆ ਪੈਣੀ, ਰਿਕਾਰਡਿੰਗ ਕਰ ਲਾ, ਮੈਨੂੰ ਕੋਈ ਚੱਕਰ ਨਹੀਂ। Sukh Ratia ਨਾਲੇ ਤਿਆਰ ਹੋ ਜਾ, ਤੂੰ ਵੀ ਜਾ ਹੁਣ ਜੇਲ੍ਹ ਦੀਆਂ ਰੋਟੀਆਂ ਖਾਏਂਗਾ। ਇਸ ਵਾਰ ਤਾਂ ਤੂੰ ਮਹੀਨੇ ਦੇ ਵਿੱਚ ਆ ਗਿਆ ਸੀਗਾ, ਹੁਣ ਨਹੀਂ ਤੂੰ ਸਾਰੀ ਉਮਰ ਬਾਹਰ ਨਿਕਲਦਾ, ਨਾ ਤੇਰਾ ਤੇਰੀ ਮਾਂ ਨਿਕਲੇ ਨਾ ਤੇਰੀ ਭੈਣ ਨਿਕਲਣ ਦੇਵਾਂ ਹੁਣ ਮੈਂ। ਸਮਝ ਆਈ ਆ? ਪੂਰਾ ਟੱਬਰ ਜੇਲ੍ਹ ਦੀਆਂ ਰੋਟੀਆਂ ਖਾਓ ਬੈਠ ਕੇ ਹੁਣ, ਇਕੱਲੇ ਤੇਰੇ ਪਿਓ ਨੂੰ ਛੱਡ ਕੇ। ਤੇਰਾ ਪਿਓ ਵਧੀਆ ਇੱਕ ਰੱਬ ਦਾ ਬੰਦਾ ਵਾ, ਠੀਕ ਆ? ਸ਼ਾਇਦ ਅਗਰ ਜੇ ਮੇਰਾ ਵੀ ਪਿਓ ਹੁੰਦਾ ਤਾਂ ਉਹਨੇ ਵੀ ਇੱਦਾਂ ਹੀ ਹੋਣਾ ਸੀਗਾ। ਤੇ ਤਿੰਨੋਂ ਜਣੇ ਤਿਆਰ ਹੋ ਜਾਓ ਜੇਲ੍ਹ ਦੀਆਂ ਰੋਟੀਆਂ ਖਾਣ ਨੂੰ। ਮੈਂ ਦੱਸਦੀ ਹਾਂ ਕਿਵੇਂ ਕਿਸੇ ਨਾਲ ਕੁੜੀ ਨਾਲ ਸਾਰਾ ਕੁਛ ਕਰਕੇ ਫਿਜ਼ੀਕਲ ਹੋ ਕੇ, ਠੀਕ ਆ, ਸਭ ਕੁਛ ਉਹਨੂੰ ਘਰ ਤੱਕ ਲੈ ਕੇ ਜਾਣ ਨੂੰ, ਘਰ ਘਰਦਿਆਂ ਨਾਲ ਗੱਲਾਂ ਕਰਨ ਨੂੰ ਤੁਸੀਂ ਇੱਕੋਦਮ ਬੰਦੇ ਨੂੰ ਛੱਡ ਦਿੰਦੇ ਹੋ ਵੀ ਭੈਣ ਬਣੇ ਫੋਨ ਨਾ ਕਰ। ਤੈਨੂੰ ਦੱਸਦੀ ਹਾਂ ਕਿ ਧੰਦਾ ਕਿਵੇਂ ਚੱਲਦਾ ਆ। ਜਿਹੜਾ ਤੁਸੀਂ ਪੂਰੇ ਟੱਬਰ ਨੇ ਧੰਦਾ ਫੜਾਇਆ ਹੋਇਆ ਨਾ ਵੀ ਵੀ ਉਹਨੂੰ ਤੋਂ ਲੱਖ ਰੁਪਏ ਲਿੱਤਾ ਰੀਲ ਬਣਾਉਣ ਦਾ। ਹਾਂ, ਤੁਹਾਡੀ ਇੰਨੀ ਕੋ ਤੱਕ ਔਕਾਤ ਆ ਲੱਖ ਲੱਖ ਰੁਪਏ ਦੀ, ਤੁਸੀਂ ਲੱਖ ਲੱਖ ਰੁਪਏ ਨੂੰ ਵਿਕ ਰਿਹਾ। ਤੇਰੇ ਤਾਂ ਤੈਨੂੰ ਤਾਂ ਕੋਈ ਦਸ ਰੁਪਏ ਨੂੰ ਨਾ ਖਰੀਦੇ ਪੇਜ ਵਾਲੇ ਨੇ, ਠੀਕ ਆ? ਕੋਈ ਚੱਕਰ ਨਹੀਂ ਜੀ, ਜਿਹਨੇ ਆਹ ਨੰਬਰ ਪਾਇਆ ਮੈਨੂੰ ਕੋਈ ਪਰਵਾਹ ਨਹੀਂ, ਇੱਕ ਛੱਡ ਦਸ ਵਾਰ ਨੰਬਰ ਪਾ ਲੈਣਾ, ਮੈਨੂੰ ਕੋਈ ਟੈਨਸ਼ਨ ਨਹੀਂ ਹੈਗਾ, ਠੀਕ ਆ? ਪਰ ਜਿਹਦੀ ਮੈਂ ਮੈਂ ਸ਼ਰੇਆਮ ਗੜੂੰਗੀ, ਮੈਨੂੰ ਖਤਰਾ ਨਹੀਂ।
Subscribe to One India channel and never miss an update.